ਫਗਵਾੜਾ ਪੱਤਰਕਾਰ ਸੰਗਠਨ ਵੱਲੋਂ ਜੋ ਅੱਜ ਇਹ ਸ਼ਾਂਤਮਈ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜੋ ਇਹਦੇ ਪਿੱਛੇ ਕਾਰਨ ਹੈ ਕਿ ਜੋ ਬੰਗਾਲ ਦੇ ਵਿੱਚ ਇੱਕ ਟ੍ਰੇਨਿੰਗ ਡਾਕਟਰ ਨਾਲ ਜਿਹੜੀ ਹੈ ਉਹ ਹੱਦਾਂ ਪਾਰ ਕੀਤੇ ਹੈਵਾਨੀਅਤ ਕੀਤੀ ਗਈ ਹੈ, ਉਹਦੇ ਅਗੇਂਸਟ ਅੱਜ ਫਗਵਾੜਾ ਦਾ ਪੱਤਰਕਾਰ ਸੰਗਠਨ ਜੋ ਹੈ ਉਹ ਰੋਸ ਪ੍ਰਗਟ ਕਰ ਰਿਹਾ, ਕਿਉਂਕਿ ਇਹ ਬਹੁਤ ਵੱਡੀ ਗੱਲ ਹੈ ਕਿ ਜੋ ਲੜਕੀਆਂ ਸਾਡੇ ਦੇਸ਼ ਦੇ ਵਿੱਚ ਸੁਰੱਖਿਅਤ ਨਹੀਂ ਹੈ। ਇਹ ਅੱਜ ਜਿੱਥੇ ਇਸ ਤੋਂ ਪਹਿਲਾਂ ਕਾਫੀ ਦਿਨ ਪਹਿਲਾਂ ਨਿਰਭਇਆ ਹੱਤਿਆ ਕਾਂਡ ਹੋਇਆ ਸੀ, ਬੜਾ ਜੋ ਹੈ ਦੇਸ਼ ਦੇ ਵਿੱਚ ਚੱਲਿਆ, ਲੇਕਿਨ ਅੱਜ ਫੇਰ ਜੋ ਹੈ ਇਹ ਕਾਂਡ ਹੋ ਰਿਹਾ ਔਰ ਇਹਦੇ ਨਾਲ ਨਾਲ ਹੋਰ ਕਾਂਡ ਵੀ ਚੱਲਦੇ ਜਾ ਰਹੇ ਨੇ। ਬੜਾ ਅਫਸੋਸ ਹੈ ਕਿ ਸਰਕਾਰਾਂ ਪਤਾ ਨਹੀਂ ਕੀ ਕਰ ਰਹੀਆਂ ਨੇ। ਬੰਗਾਲ ਦੇ ਵਿੱਚ ਹੋ ਰਿਹਾ ਹੈ, ਉੜੀਸਾ ਦੇ ਵਿੱਚ ਹੋ ਰਿਹਾ ਹੈ, ਹੋਰ ਜਿਹੜਾ ਝਾਰਖੰਡ ਦੇ ਵਿੱਚ ਹੋ ਰਿਹਾ ਹੈ। ਆਹ ਹੁਣੇ ਪਤਾ ਲੱਗਾ ਕਿ ਇੱਕ ਜੋ ਸਕੂਲ ਦੇ ਵਿੱਚ ਬੱਚੀਆਂ ਨਾਲ ਜਿਨਸੀ ਸ਼ੋਸ਼ਣ ਕੀਤਾ ਗਿਆ। ਬਹੁਤ ਮਾੜੀ ਗੱਲ ਹੈ, ਬਹੁਤ ਅਫਸੋਸ ਵਾਲੀ ਗੱਲ ਹੈ ਕਿ ਸਰਕਾਰਾਂ ਇਹ ਕਰ ਨਹੀਂ ਰਹੀਆਂ। ਜੇ ਇਹਦੇ ਫੈਸਲੇ ਵੀ ਆਉਂਦੇ, ਰੀਜ਼ਨ ਵੀ ਇੱਕੋ ਹੀ ਹੈ ਕਿ ਸਾਡੀਆਂ ਕੋਰਟਾਂ ਵੀ ਥੋੜ੍ਹੀਆਂ ਕਮਜ਼ੋਰ ਹੈ। ਜੇ ਇਹਦੇ ਨਾਲ ਕੋਈ ਰੀਜ਼ਨ ਆ ਰਿਹਾ, ਅੱਜ ਇੱਕ ਫੈਸਲਾ ਆਇਆ 32 ਸਾਲ ਬਾਅਦ, 32 ਸਾਲ ਬਾਅਦ ਜਦੋਂ ਫੈਸਲਾ ਹੁੰਦਾ ਹੈ ਤੇ ਉਹ ਜਿਹੜਾ ਦੋਸ਼ੀ ਹੈ ਜਾਂ ਜਿਹੜਾ ਉਹਦਾ ਕਲਪ੍ਰਿਟ ਹੈ, ਉਹਦੇ ਕੀ ਹੁੰਦਾ ਹੈ? 32 ਸਾਲ ਦੀ ਉਮਰ ਲੰਘ ਗਈ ਹੈ, 25 ਸਾਲ ਫੈਸਲਾ ਆ ਗਿਆ, ਜੇ ਉਹਨੂੰ ਕੋਈ ਸਜ਼ਾ ਵੀ ਹੋਈ ਤਾਂ ਕੋਈ ਫਾਇਦਾ ਨਹੀਂ। ਇੱਦਾਂ ਦੇ ਦੋਸ਼ੀਆਂ ਨੂੰ ਤੁਰੰਤ ਸਜ਼ਾ ਦੇਣੀ ਚਾਹੀਦੀ ਹੈ। ਔਰ ਮੇਰਾ ਪਰਸਨਲ ਮੰਨਣਾ ਇਹ ਹੈ ਕਿ ਇੱਦਾਂ ਦੋਸ਼ੀਆਂ ਦੀ ਕੋਈ ਟ੍ਰਾਇਲ ਨਹੀਂ ਹੋਣਾ ਚਾਹੀਦਾ, ਕੋਈ ਵਕੀਲ ਨਹੀਂ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਸਿਰਫ ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਫਗਵਾੜਾ ਸੰਗਠਨ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਜੋ ਕੋਲਕਾਤਾ ਵਿਖੇ ਇੱਕ ਆਪਣੀ ਡਾਕਟਰ ਭੈਣ ਦੇ ਨਾਲ ਜੋ ਦੁਰਘਟਨਾ ਹੋਈ ਹੈ, ਇਹ ਜੋ ਦਿਲ ਕੰਬਾਊ ਘਟਨਾ ਹੈ, ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਹ ਜਿਹੜੀ ਘਟਨਾ ਹੋਈ ਹੈ, ਅਸੀਂ ਇਹਦੀ ਖੁਦ ਤੋਂ ਨਿੰਦਿਆ ਕਰਦੇ ਹਾਂ। ਸਾਨੂੰ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਲਈ ਇਹਨਾਂ ਦੀ ਪ੍ਰੋਪਰ ਇਹਨਾਂ ਦੀ ਯੋਜਨਾ ਬਣਾਈ ਜਾਵੇ ਤੇ ਇੱਕ ਸਖਤ ਕਾਨੂੰਨ ਬਣਾਏ ਜਾਣ, ਜਿਹਦੇ ਵਿੱਚ ਸਾਡੀਆਂ ਭੈਣ ਦੀਆਂ, ਸਾਡੇ ਦੇਸ਼ ਦੀਆਂ ਬੇਟੀਆਂ, ਸਾਡੇ ਦੇਸ਼ ਦੇ ਨਾਲ ਜਿਹੜੇ ਕੰਮ ਕਰਦੇ ਵਰਕਰ, ਉਹ ਸਾਰੇ ਸੁਰੱਖਿਅਤ ਰਹਿਣ ਤੇ ਜਿਹੜੇ ਇਹ ਦੋਸ਼ੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਧੰਨਵਾਦ।
ਅੱਜ ਫਗਵਾੜਾ ਪੱਤਰਕਾਰ ਸੰਗਠਨ ਵੱਲੋਂ ਸਮੂਹ ਪੱਤਰਕਾਰ ਸਾਥੀਆਂ ਦੇ ਸਹਿਯੋਗ ਦੇ ਨਾਲ ਅੱਜ ਬੜੇ ਸ਼ਾਂਤਮਈ ਤਰੀਕੇ ਨਾਲ ਅੱਜ ਅਸੀਂ ਇੱਥੇ ਕਲਕੱਤਾ ਵਿਖੇ ਜੋ ਦਿਲ ਕੰਬਾਊ ਘਟਨਾ ਵਾਪਰੀ ਆ ਇੱਕ ਡਾਕਟਰ ਦੇ ਨਾਲ, ਇਹ ਸਾਡੇ ਮੱਥੇ ਤੇ ਇੱਕ ਕਲੰਕ ਆ, ਕਿਉਂਕਿ ਦੇਸ਼ ਦੇ ਵਿੱਚ ਲੜਕੀਆਂ ਨੂੰ ਅਸੀਂ ਕਹਿੰਦੇ ਆ ਬੇਟੀ ਬਚਾਓ, ਬੇਟੀ ਪੜ੍ਹਾਓ, ਬੜੇ ਅਸੀਂ ਵੱਡੇ ਵੱਡੇ ਨਾਅਰੇ ਦਿੰਦੇ ਆ, ਲੇਕਿਨ ਬੇਟੀ ਕਿੱਥੇ ਸੁਰੱਖਿਅਤ ਆ? ਬੇਟੀਆਂ ਸੁਰੱਖਿਅਤ ਹੋਣ, ਇਹ ਬਹੁਤ ਵੱਡੀ ਗੱਲ ਆ। ਸੋ ਜਿੱਥੇ ਜਿੱਥੇ ਵੀ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ, ਉਹਦੇ ਵਿੱਚ ਬਹੁਤ ਹੀ ਸਖਤ ਤਰੀਕੇ ਨਾਲ ਉੱਥੇ ਦੀਆਂ ਸਰਕਾਰਾਂ ਨੂੰ ਵੱਡੇ ਪੱਧਰ ਤੇ ਐਕਸ਼ਨ ਲੈ ਕੇ ਇਮੀਡੀਏਟਲੀ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਉਹਨੂੰ ਸਿੱਧੇ ਤੌਰ ਤੇ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਸੋ ਇਸ ਮੰਤਵ ਦੇ ਨਾਲ ਅੱਜ ਅਸੀਂ ਇੱਥੇ ਰੋਸ ਪ੍ਰਦਰਸ਼ਨ ਜਿਹੜਾ ਕਰਨ ਅਸੀਂ ਇੱਥੇ ਮੇਨ ਜੀਟੀ ਰੋਡ ਤੇ ਇੱਥੇ ਪਹੁੰਚੇ ਆ। ਸੋ ਅੱਜ ਦਾ ਸਾਡਾ ਇਹੀ ਮੋਟਿਵ ਆ। Thank you.